ਸਾਡੀਆਂ ਅੱਜ ਇਹ ਮੰਗਾਂ ਹੈ ਕਿ ਅਸੀਂ ਜਿਹੜੀ ਦਿਹਾਤੀ ਮਜ਼ਦੂਰ ਸਭਾ ਵੱਲੋਂ ਪੰਜਾਬ ਦੇ ਕੁਝ ਮੁੱਦੇ ਲਿਖੇ ਸੀਗੇ ਕਿ ਦਸ ਤਰੀਕ ਤੋਂ ਲੈ ਕੇ ਪੰਦਰਾਂ ਤਰੀਕ ਤੱਕ ਮੰਗ ਪੱਤਰ ਦੇਣੇ ਆ। ਅਸੀਂ ਨਾਲ ਜਿਹੜੀ ਪੰਜਾਬ ਸਰਕਾਰ ਆ, ਉਹਦੇ ਵਿਧਾਇਕਾਂ ਨੂੰ ਮੰਗ ਪੱਤਰ ਦੇਣੇ ਸੀ। ਉਹ ਪੰਜਾਬ ਸਰਕਾਰ ਨਾਲ ਸੰਬੰਧਿਤ ਮੰਗਾਂ ਜਿਹੜੀਆਂ, ਉਹਦੇ ਸਬੰਧ ਦੇ ਵਿੱਚ ਪੰਜਾਬ ਸਰਕਾਰ ਨੂੰ ਮੰਗ ਪੱਤਰ ਭੇਜਿਆ ਵਿਧਾਇਕਾਂ ਨੂੰ, ਉਹ ਸਾਰੇ ਪੰਜਾਬ ਦੇ ਵਿੱਚ ਪੰਦਰਾਂ ਤਰੀਕ ਤੱਕ ਦੇਣੇ ਆ। ਉਹਦੇ ਨਾਲ ਹੀ ਦਸ ਤੋਂ ਲੈ ਕੇ ਪੰਦਰਾਂ ਤਰੀਕ ਤੱਕ ਐਮਪੀਆਂ ਨੂੰ ਵਿੱਚ ਮੰਗ ਪੱਤਰ ਦੇਣੇ ਸੀ, ਡੇਟਾਂ ਤੈਅ ਕਰਕੇ। ਅੱਜ ਡੇਟ ਸਾਡੇ ਇਸ ਜਿਹੜਾ ਫਿਰੋਜ਼ਪੁਰ ਹਲਕਾ ਉਹਦੀ ਸੀਗੀ ਕਿ ਅੱਜ ਅਸੀਂ ਮੁਕਤਸਰ ਵੱਲੋਂ ਮੰਗ ਪੱਤਰ ਦੇਣਾ ਸੀ ਐਮਪੀ ਸਾਹਿਬ ਨੂੰ। ਉਹ ਅੱਜ ਦਾ ਸਾਡਾ ਪ੍ਰੋਗਰਾਮ ਬਣਿਆ ਸੀ। ਅਸੀਂ ਐਮਪੀ ਸਾਹਿਬ ਨੂੰ ਘੁਬਾਏ ਮੰਗ ਪੱਤਰ ਦੇਣ ਜਾਣਾ ਸੀਗਾ ਕਿ ਅਸੀਂ ਉਹਦਾ ਧੰਨਵਾਦ ਕਰਦੇ ਹਾਂ ਕਿ ਐਮਪੀ ਸਾਹਿਬ ਨੇ ਕਹਿਤਾ ਕਿ ਤੁਸੀਂ ਨਾ ਖਰਚਾ ਕਰੋ, ਅਸੀਂ ਤੁਹਾਡੇ ਪਿੰਡ ਹੀ ਤੁਹਾਡਾ ਮੰਗ ਪੱਤਰ ਲੈਣ ਆਉਣੇ ਆ ਜਾਂਦੇ ਹਾਂ। ਪਰ ਉਹ ਸਾਡੇ ਪਿੰਡ ਸਾਡਾ ਮੰਗ ਪੱਤਰ ਲੈਣ ਆਏ ਆ। ਸਾਡੀਆਂ ਮੰਗਾਂ ਤੇ ਮਸਲਿਆਂ ਤੇ ਅਸੀਂ ਬੋਲ ਕੇ ਪੜ੍ਹ ਕੇ ਵੀ ਸੁਣਾਇਆ। ਆਹ ਮੰਗਾਂ ਹੈ। ਮੰਗਾਂ ਸਾਡੀਆਂ ਕੀ ਆ ਕਿ ਨਰੇਗਾ ਦਾ ਮਸਲਾ, ਕਿ ਨਰੇਗਾ ਦੀ ਦਿਹਾੜੀ ਜਿਹੜੀ ਉਹ ਸੱਤ ਸੌ ਰੁਪਏ ਕੀਤੀ ਜਾਵੇ, ਕਿਉਂਕਿ ਮਹਿੰਗਾਈ ਸਿਖਰਾਂ ਚੜ੍ਹ ਗਈ ਆ। ਜਿਹੜੇ ਦਿਨ ਆ, ਅਸੀਂ ਕਹਿੰਦੇ ਵੀ ਸੌ ਦਿਨ ਵੀ ਨਹੀਂ ਕੰਮ ਦਿੱਤਾ ਜਾਂਦਾ, ਉਹ ਸਾਰਾ ਸਾਲ ਕੰਮ ਦਿੱਤਾ ਜਾਵੇ, ਸਾਰਾ ਸਾਲ ਕੰਮ ਦਿੱਤਾ ਜਾਵੇ। ਫਿਰ ਅਗਲੀ ਮੰਗ ਆ ਸਾਡੀ ਕਿ ਜਿਹੜੀ ਬੁਢੇਪਾ, ਵਿਧਵਾ, ਅੰਗਹੀਣ ਪੈਨਸ਼ਨਾਂ ਉਹ ਘੱਟੋ ਘੱਟ ਪੰਜ ਹਜ਼ਾਰ ਰੁਪਏ ਕੀਤੀਆਂ ਜਾਣ, ਇਹ ਮੰਗ ਆ ਸਾਡੀ। ਅਗਲੀ ਮੰਗ ਆ ਸਾਡੀ ਕਿ ਜਿਵੇਂ ਫੂਡ ਸਿਕਿਉਰਿਟੀ ਐਕਟ ਬਣਿਆ, ਜਿਹੜਾ ਸਾਨੂੰ ਰਾਸ਼ਨ ਮਿਲਦਾ ਡਿਪੂਆਂ ਰਾਹੀਂ, ਅਸੀਂ ਕਹਿੰਦੇ ਕਿ ਇਕੱਲੀ ਕਣਕ ਹੀ ਸਾਨੂੰ ਪੰਜ ਕਿਲੋ ਮਿਲਦੀ ਆ, ਉਹ ਸਾਰਾ ਰਾਸ਼ਨ ਮਿਲੇ, ਜਿਵੇਂ ਖੰਡ, ਘਿਓ, ਮਿਰਚ, ਮਸਾਲਾ, ਚਾਹ ਪੱਤੀ, ਖਾਣ ਵਾਲੇ ਤੇਲ, ਸਿਲੰਡਰ, ਉਹ ਅੱਧੇ ਰੇਟ ਤੇ ਸਰਕਾਰੀ ਦੁਕਾਨਾਂ ਖੁੱਲ੍ਹਣ ਸ਼ਹਿਰ ਬਸਤੀਆਂ ਦੇ ਵਿੱਚ ਤੇ ਪਿੰਡਾਂ ਦੇ ਵਿੱਚ ਉਹ ਸਰਕਾਰੀ ਦੁਕਾਨਾਂ ਖੁੱਲ੍ਹਣ ਤੇ ਸਾਨੂੰ ਅੱਧੇ ਰੇਟ ਤੋਂ ਰਾਸ਼ਨ ਮਿਲੇ। ਇਸੇ ਤਰ੍ਹਾਂ ਜਿਹੜੇ ਅਸੀਂ ਕਹਿੰਦੇ ਕਿ ਸਾਰਾ ਕਰਜ਼ਾ ਜਿਹੜਾ ਉਹ ਕਰਜ਼ਾ ਮਜ਼ਦੂਰਾਂ ਦਾ, ਛੋਟੇ ਕਿਸਾਨਾਂ ਦਾ, ਉਹ ਕਰਜ਼ਾ ਮਾਫ ਹੋਵੇ। ਉਹ ਕਰਜ਼ਾ ਜਿਵੇਂ ਜਾਂ ਸਰਕਾਰੀ ਹੋਵੇ ਜਾਂ ਮਾਈਕਰੋ ਫਾਈਨੈਂਸ ਕੰਪਨੀਆਂ, ਪ੍ਰਾਈਵੇਟ ਬੈਂਕਾਂ ਦਾ ਹੋਵੇ, ਉਹ ਸਾਰੇ ਦਾ ਸਾਰਾ ਕਰਜ਼ਾ ਸਾਡੇ ਗਰੀਬ ਲੋਕਾਂ ਦਾ ਮਾਫ ਹੋਵੇ। ਇਸੇ ਤਰ੍ਹਾਂ ਮੰਗਾਂ ਕਿ ਪੰਜ ਪੰਜ ਮਰਲੇ ਦੇ ਪਲਾਟ, ਜਿਵੇਂ ਸ਼ਹਿਰੀ ਖਿੱਤੇ ਦੇ ਵਿੱਚ ਸ਼ਹਿਰੀ ਮਜ਼ਦੂਰਾਂ ਨੂੰ ਉਹ ਪੰਜ ਪੰਜ ਮਰਲੇ ਪਲਾਟ ਦਿੱਤੇ ਜਾਣ ਤੇ ਪੇਂਡੂ ਲੋਕਾਂ ਨੂੰ, ਜਿਹੜੇ ਗਰੀਬ ਲੋਕ ਆ, ਉਹਨਾਂ ਨੂੰ ਦਸ ਦਸ ਮਰਲੇ ਪਲਾਟ ਦੇ ਕੇ ਨਾਲ ਮਕਾਨ ਪਾਉਣ ਵਾਸਤੇ ਪੰਜ ਲੱਖ ਰੁਪਏ ਦੀ ਗ੍ਰਾਂਟ ਦਿੱਤੀ ਜਾਵੇ। ਵੱਡੀ ਮੰਗ ਆ ਜਿਹੜੀ ਅੱਜ ਅਸੀਂ ਜਿਹੜੀ ਮਜ਼ਦੂਰਾਂ ਦੇ ਮੰਗਾਂ ਦੇ ਜਿਹੜੇ ਮੰਗ ਮੰਗ ਪੱਤਰ ਵਿੱਚ ਦਿੱਤੀ ਆ ਕਿ ਜਿਹੜਾ ਜ਼ਮੀਨੀ ਸੁਧਾਰ ਆ, ਅਸੀਂ ਕਹਿੰਦੇ ਜ਼ਮੀਨੀ ਸੁਧਾਰ ਲਾਗੂ ਕਰਕੇ ਜਿਵੇਂ ਸਾਢੇ ਸਤਾਰਾਂ ਏਕੜ ਦਾ ਕਾਨੂੰਨ ਬਣਿਆ, ਉਹ ਸਾਢੇ ਸਤਾਰਾਂ ਏਕੜ ਨੂੰ ਕਾਨੂੰਨ ਮੁਤਾਬਕ ਸਾਢੇ ਸਤਾਰਾਂ ਏਕੜ ਜ਼ਮੀਨ ਛੱਡ ਕੇ ਬਾਕੀ ਨਿਕਲਦੀ ਜ਼ਮੀਨ ਆ ਜਿਹੜੀ, ਭਾਵੇਂ ਉਹ ਸਰਕਾਰੀ ਆ, ਭਾਵੇਂ ਉਹ ਪੰਚਾਇਤੀ ਆ, ਭਾਵੇਂ ਉਹ ਕਿਸੇ ਜ਼ਗੀਰਦਾਰ ਦੇ ਥੱਲੇ ਆ, ਉਹ ਸਾਰੀਆਂ ਜ਼ਮੀਨਾਂ ਕੱਢ ਕੇ ਉਹ ਜ਼ਮੀਨਾਂ ਗਰੀਬ ਲੋਕਾਂ ਦੇ ਵਿੱਚ ਜਾਂ ਬੇਥੋੜੇ ਜਿਹੜੇ ਕਿਸਾਨ ਆ, ਉਹਨਾਂ ਦੇ ਵਿੱਚ ਵੰਡੀਆਂ ਜਾਣ, ਉਹ ਵੰਡ ਕੇ ਉਹਨਾਂ ਨੂੰ ਉਹ ਆਪਣਾ ਰੁਜ਼ਗਾਰ ਚਲਾ ਸਕਣ। ਇਸੇ ਤਰ੍ਹਾਂ ਮੰਗਾਂ ਸਾਡੀਆਂ ਹੋਰ ਵੀ ਮੰਗਾਂ ਬਹੁਤ ਆ, ਉਹਨਾਂ ਮੰਗਾਂ ਦੇ ਮੁਤਾਬਕ ਅਸੀਂ ਮੰਗ ਪੱਤਰ ਦਿੱਤਾ। ਮੰਗ ਪੱਤਰ ਸਾਡੀ ਮੰਗ ਇਹ ਵੀ ਆ ਕਿ ਜਿਹੜੇ ਉਹ ਮੰਗ ਪੱਤਰ ਵਿੱਚ ਲਿਖੀ ਆ ਕਿ ਜਿਹੜੇ ਲੋਕ ਜਿਹੜੇ ਪੰਚਾਇਤੀ ਜਗ੍ਹਾ ਦੇ ਵਿੱਚ ਬੈਠੇ ਆ ਜਾਂ ਸ਼ਾਮਲਾਤ ਜਗ੍ਹਾ ਦੇ ਵਿੱਚ ਬੈਠੇ ਆ, ਇਹ ਪੰਜਾਬ ਸਰਕਾਰ ਨੇ ਵੀ ਕੀਤਾ ਸੀਗਾ ਚੰਨੀ ਸਰਕਾਰ ਵੇਲੇ ਵੀ ਅਸੀਂ ਜਿਹੜੇ ਉਹ ਉਹਨਾਂ ਦੇ ਨਾਂ ਕਰਾਂਗੇ ਪੈਲੀਆਂ, ਉਹ ਜਿਹੜੇ ਉਹ ਜਗ੍ਹਾ ਜਿਹੜੇ ਰਿਹਾਇਸ਼ ਕਰਕੇ ਬੈਠੇ ਆ ਉਹਨਾਂ ਨੂੰ ਮਾਲਕੀ ਹੱਕ ਦੇਵਾਂਗੇ, ਪਰ ਉਹ ਵੀ ਅਜੇ ਤੱਕ ਸਾਨੂੰ ਮਾਲਕੀ ਹੱਕ ਨਹੀਂ ਦਿੱਤੇ। ਇਸ ਪੰਜਾਬ ਸਰਕਾਰ ਨੇ ਵੀ ਸਾਡੇ ਨਾਲ ਵਾਅਦਾ ਕੀਤਾ ਹੈਗਾ ਕਿ ਅਸੀਂ ਉਹ ਮਾਲਕੀ ਹੱਕ ਦੇਵਾਂਗੇ। ਅਸੀਂ ਕਹਿੰਦੇ ਕਿ ਜਿਹੜੇ ਗਰੀਬ ਲੋਕ ਪੰਚਾਇਤੀ ਪੈਲੀਆਂ ਤੇ ਬੈਠੇ ਆ, ਉਹਨਾਂ ਨੂੰ ਮਾਲਕੀ ਹੱਕ ਦਿੱਤੇ ਜਾਣ। ਹੋਰ ਮਜ਼ਦੂਰ ਮੰਗਾਂ ਤੇ ਮੰਗ ਪੱਤਰ ਦਿੱਤੇ ਆ। ਅੱਜ ਇੱਥੇ ਸਾਡਾ ਮਜ਼ਦੂਰ ਸਭਾ ਵੀ ਇਕੱਠੀ ਹੋਈ ਸੀ, ਸਾਡੇ ਇੱਥੇ ਐਮਪੀ ਸਾਹਿਬ ਆਏ ਆ, ਉਹਨਾਂ ਦੇ ਨਾਲ ਉਹਨਾਂ ਦੇ ਸਾਥੀ ਵੀ ਆਏ ਆ ਤੇ ਅੱਜ ਅਸੀਂ ਮੰਗ ਪੱਤਰ ਸੌਂਪਿਆ। ਤੇ ਮੰਗ ਪੱਤਰ ਇਹ ਆ ਕਿ ਅਸੀਂ ਬੇਨਤੀ ਕੀਤੀ ਹੈ ਘੁਬਾਇਆ ਸਾਹਿਬ ਨੂੰ, ਐਮਪੀ ਸਾਹਿਬ ਨੂੰ, ਕਿ ਸਾਡਾ ਮੰਗ ਪੱਤਰ ਜਿਹੜਾ ਇਹ ਸਾਡੀਆਂ ਮੰਗਾਂ ਉੱਥੇ ਲੋਕ ਸਭਾ ਦੇ ਵਿੱਚ ਉਠਾਉਣ ਤੇ ਸਾਡੇ ਮਸਲੇ ਹੱਲ ਕਰਨ।
ਉਹ ਇਹ ਜਿਹੜਾ ਮਜ਼ਦੂਰ ਜਥੇਬੰਦੀਆਂ ਨੇ ਮੰਗ ਪੱਤਰ ਦਿੱਤਾ ਹੈ, ਬਿਲਕੁਲ ਜਾਇਜ਼ ਹੈ। ਇਸ ਤੋਂ ਇਲਾਵਾ ਵੀ ਕਾਫੀ ਹੋਰ ਮਸਲੇ ਹੈ, ਉਹ ਮੈਂ ਤੁਹਾਡਾ ਪਾਰਲੀਮੈਂਟ ਵੀ ਉਠਾਊਂਗਾ ਤੇ ਇਹਨੂੰ ਹੱਲ ਕਰਨ ਦਾ ਪੂਰਾ ਯਤਨ ਕਰਾਂਗੇ ਤਾਂ ਕਿ ਇਹ ਤੁਹਾਡੇ ਜਿਹੜੇ ਮਸਲੇ ਹੱਲ ਕੀਤੇ ਜਾ ਸਕਣ। ਧੰਨਵਾਦ।